ਨੀ ਕੁੜੀਏ, ਨੀ ਮੇਰੀ ਗੱਲ ਸੁਣ, ਐਨ ਮੂੰਹ ਕਰ, ਚੱਲ ਚੁੱਪ ਕਰ, ਰੋਣਾ ਧੋਣਾ। ਆ ਵਾਲ ਇਕੱਠੇ ਕਰ ਪਹਿਲਾਂ ਕਰ, ਗਰਮੀ ਨਾਲ ਤੇ ਉਦਾਂ ਹੀ ਮੱਤ ਮਾਰੀ। ਕਰ ਕਰ ਕਰ, ਜੂੜਾ ਕਰ ਚੱਜ ਨਾਲ। ਕੀ ਹਾਲ ਬਣਾ ਛੜਿਆ ਵਾ ਇਹਨੂੰ ਵੀ। ਭੈਣ ਜੀ ਸਾਡੀ ਨੂੰ ਨਾ ਅਕਲ ਨਹੀਂ ਆਉਣੀ, ਸਾਰੀ ਉਮਰ ਨਹੀਂ ਇਹਨੂੰ ਅਕਲ ਆਉਣੀ, ਆਪਣੀਆਂ ਚੰਮਦੀਆਂ ਚਲਾਉਂਦੀ ਰਹੀ ਆ। ਮੇਰੀ ਗੱਲ ਸੁਣ।
ਤੁਸੀਂ ਆਹ ਗੱਲ ਕਹਿਣ ਡਏ ਹੋ ਮਾਸੀ, ਮੈਨੂੰ ਤਾਂ ਹੁਣ ਇਹ ਨਹੀਂ ਸਮਝ ਲੱਗਣ ਡਈ ਵੀ ਨਾ ਮੈਂ ਇਹਨੂੰ ਨਾਲ ਖੜਨ ਜੋਗੀ ਤੇ ਨਾ ਇੱਥੇ ਛੱਡਣ ਜੋਗੀ। ਜੇ ਛੱਡਾਂ ਤੇ ਕਿਹਦੇ ਆਸਰੇ ਛੱਡਾਂ ਉੱਥੇ? ਉੱਥੇ ਜਲਾਦ ਲੱਗਣ ਡਏ ਆ ਮੈਨੂੰ। ਤੇ ਜੇ ਮੈਂ ਇਹਨੂੰ ਨਾਲ ਖੜਿਆ ਨਾ ਤੇ ਆਦੇ ਮੂੰਹ ਤੇ ਜਿੱਦਾਂ ਨੀਲ ਪਾਏ ਤੇ ਇਹਦਾ ਕੀ ਹਾਲ ਬਣਾਇਆ, ਭਰਾ ਇਹਦੇ ਨੇ ਕਹਿਣਾ ਵੀ ਮੈਂ ਇੱਥੇ ਆਣ ਕੇ ਤੇ ਉਹਨੂੰ ਵੱਢ ਹੀ ਘੱਤਾਂ ਹੈਂ। ਤੇ ਸਾਰਿਆਂ ਤੋਂ ਪਹਿਲਾਂ ਤੇ ਉਹਨੇ ਮੇਰੇ ਦੁਆਲੇ ਹੋਣਾ ਤੇ ਉੱਤੋਂ ਤੁਹਾਡੇ ਵੀ ਹੋਣਾ ਵੀ ਤੁਸੀਂ ਕੀ ਕਰਨ ਦੇ ਇੱਥੇ, ਕੁੜੀ ਮਰਵਾਦਾ ਲੱਗੇ ਸੀ ਲਾਗੇ।
ਮੇਰੀ ਗੱਲ ਸੁਣ ਪ੍ਰੀਤ, ਜਾਣਾ ਕਿਉਂ ਵਾ? ਕਿਤੇ ਨਹੀਂ ਜਾਣਾ ਕੁੜੀਏ, ਘਰ ਤੇਰਾ, ਬਾਹਰ ਤੇਰਾ, ਸਾਰਾ ਕੁਝ ਤੇਰਾ।
ਤੇ ਛੱਡ ਕੇ ਵੀ ਕਿਹਦੇ ਆਸਰੇ ਜਾਵਾਂ ਮੈਂ?
ਮੈਂ ਹੈਗੀ ਇੱਥੇ, ਗੋਡਾ ਰੱਖ ਧੌਣ ਤੇ ਇਹਦੇ ਇਹੋ ਜਿਹੀ ਦੇ।
ਤੇ ਮਾਸੀ ਉਹ ਟਾਈਮ ਤੇ ਕਿੱਥੇ ਆ ਜਦੋਂ ਮੈਨੂੰ ਵੱਜਣ ਡਈਆਂ ਸੀ? ਤੁਸੀਂ ਤੇ ਆਪਣੇ ਘਰ ਹੁੰਦੇ ਆ, ਉਹਨਾਂ ਦਾ ਕੀ ਪਤਾ ਉਹਨਾਂ ਮੈਨੂੰ ਹੁਣ ਕਿਹੜੀ ਮੌਤੇ ਮਾਰਨਾ, ਜਿੱਦਾਂ ਦੀ ਉਹ ਹੈਗੀ ਆ। ਮੈਂ ਤੇ
ਟੁੱਟੇ ਹੱਥ ਆ, ਟੁੱਟ ਗਏ ਤੇਰੀ ਉਂਗਲਾਂ ਹੈ ਪੂਰੀਆਂ ਹੀ ਆ।
ਜਿਹਦੇ ਤੇ ਮਾਨ ਤਾਨ ਵਾ ਨਾ, ਜਿਹਦੇ ਆਸਰੇ ਅਸੀਂ ਭਾਲੀ ਸੀ, ਉਹਨੂੰ ਤਾਂ ਕੋਈ ਪਤਾ ਨਹੀਂ ਆ। ਉਹ ਤੇ ਉੱਡਿਆ ਫਿਰਦਾ ਉਤਲੀ ਉਤਲੀ ਹਵਾ 'ਚ ਰੱਜਿਆ ਵਾ। ਤੇ ਬੁੱਢੀ ਗੱਲ ਕਰਨ ਨਹੀਂ ਦੇਣ ਦੀ। ਮੈਂ ਛੱਡ ਕੇ ਜਾਵਾਂ ਤੇ ਕਿੱਦਾਂ? ਮੈਂ ਤਾਂ ਲੱਕੋਂ ਫਾਹੇ ਆ ਗਈ ਆ।
ਓਦਾਂ ਮੇਰੀ ਗੱਲ ਸੁਣ ਦਵਿੰਦਰ, ਹੈ ਤੇ ਜੋਬਨ ਬੜਾ ਸੋਹਣਾ ਸੀ, ਇਹ ਪੰਪ ਦੇ ਦੇ ਕੀ ਕਰ ਛੜਿਆ ਇਹਨੂੰ, ਇਹ ਉਂਗਲਾਂ ਹੀ ਦਿੰਦੀ ਰਹਿੰਦੀ ਹਰ ਵੇਲੇ।
ਮਾਸੀ ਜੀ, ਮਾਸੀ ਜੀ, ਜਦੋਂ ਬਾਹਰ ਬਹਿ ਜਾਂਦੀ ਨਾ, ਉਹਨੂੰ ਇੰਨੀ ਚੁੱਕਣਾ ਦਿੰਦੀ, ਮੈਂ ਅੰਦਰੋਂ ਸਾਰਾ ਵੇਹਨੀ ਆ।
ਹੂੰ।
ਬਹੁਤ ਜ਼ਿਆਦੀ ਵੀ ਉਹਨੇ ਲਾਤਾ ਹੀ ਤੇਰੇ ਨਾਂ ਦਾ ਚੂੜਾ, ਉਹ ਤੀਜੇ ਥਾਂ ਦਾ ਪਾਉਣਾ ਚਾਹੁੰਦੀ। ਆਹ ਗੱਲਾਂ ਕਰਨ ਵਾਲੀਆਂ ਵਾ ਜਿਹੜੀਆਂ ਉਹਨੇ ਕੀਤੀਆਂ।
ਵੇਖ ਲਾ ਜਿੱਦਾਂ ਹੈ।
ਜਿੰਨਾ ਮਰਜ਼ੀ ਕੋਈ ਚੁੱਕਣ ਨਾ ਦਵੇ ਹਾਂ, ਬੰਦੇ ਦਾ ਆਪਣਾ ਵੀ ਤੇ ਦਿਮਾਗ ਹੋਣਾ ਚਾਹੀਦਾ।
ਤੇ ਜਿਹੜੀਆਂ ਪਿਆਲੀਆਂ ਅੰਦਰ ਦੋ ਲੰਘੀਆਂ, ਉਹ ਅਸਰ ਕਰਨ ਡੀਆਂ ਈ।
ਪਰ ਭਾਬੀ ਜੀ, ਸੁੱਧ ਬੁੱਧ ਕੋਈ ਨਹੀਂ ਉਹਨੂੰ ਹੈਗੀ।
ਪਿਆਲੀਆਂ ਤੇ ਫਿਰ ਇਹਦੇ ਅੰਦਰ ਰੋਜ਼ ਲੰਘਣੀਆਂ ਤੇ ਇਸ ਹਿਸਾਬ ਤੇ ਫਿਰ ਰੋਜ਼ ਇਹੋ ਹਾਲ ਰਹੂਗਾ।
ਤੂੰ ਇਹੋ ਜਿਹਾ ਨਾ ਹੁਣ ਕਰ, ਕਿਉਂ ਮੈਨੂੰ ਭੈਣ ਕੋ ਬੁਰੀਆਂ ਬਣਾਉਣੀਆਂ, ਨਾਲੇ ਪਿੰਦਰ ਸੋਹਣਾ ਤੈਨੂੰ ਪਤਾ ਵਾ।
ਮਾਸੀ, ਮੈਨੂੰ ਆਪ ਨਹੀਂ ਸਮਝ ਆਉਂਦੀ ਵੀ ਮੈਂ ਕਰਾਂ ਤੇ ਕੀ ਕਰਾਂ।
ਮੈਨੂੰ ਤੇ ਆਪ ਨਹੀਂ ਸੁੱਝਣ ਆਉਣੀ ਜੇ ਕਿਤੇ ਭਾਬੀ ਏਦਾਂ ਲੈ ਕੇ ਮੈਨੂੰ।
ਮੇਰੇ ਤਾਂ ਸੱਚੀ ਸੋਚ ਸੋਚ ਕੇ ਨਾ ਸਿਰ ਨੂੰ ਕੁਛ ਹੀ ਹੋਣ ਡਿਆ ਪਿਆ। ਮੈਂ ਤੇ ਇੰਨੇ ਚਾਵਾਂ ਮਲਾਵਾਂ ਦੇ ਨਾਲ ਮਿਲਣ ਆਈ ਆ। ਉੱਥੇ ਬੀਜੀ ਡੀਕਦੀ ਹੋਣੀ ਆ, ਕਹਿੰਦੀ ਸੀ ਨਾਲ ਲੈ ਕੇ ਆਵੀਂ ਚਾਰ ਦਿਨ, ਉਹਦੀ ਸੱਸ ਨੂੰ ਕਵੀਂ ਵੀ ਬਾਕੀ ਤੇ ਮਿਲ ਗਿਲ ਆਉਂਦੇ ਆ ਤੇ ਮੈਂ ਬੈਠੀ ਡੀਕਦੀ ਰਹਿਨੀ ਆ। ਕਿਹੜੇ ਮੂੰਹ ਨਾਲ ਘਰ ਜਾਊਂਗੀ ਤੇ ਕੀ ਉਹਨੂੰ ਦੱਸੂਗੀ?
ਕੋਈ ਨੀ ਮੈਂ ਤੇ ਕੋਈ ਨੀ, ਮੈਂ ਚੱਲ ਜਾਂਦੀ ਤੁਹਾਡੇ ਨਾਲ, ਚਾਰ ਦਿਨ ਰਹਿ ਕੇ ਆ ਜਾਊਂਗੀ।
ਨਹੀਂ ਜਾਣਾ, ਐਦਾਂ ਨਹੀਂ ਜਾਣਾ ਹੁਣ, ਉਦਾਂ ਚੱਲ ਜੀ, ਹੁਣ ਨਹੀਂ ਕਿਤੇ ਵੀ ਜਾਣਾ, ਹੁਣ ਤੂੰ ਇੱਥੇ ਰਹੋ, ਮੈਂ ਇੱਥੇ ਹੀ ਆ। ਕੋਈ ਨਹੀਂ, ਅੱਗੇ ਮੈਂ ਵੀ ਨਹੀਂ ਨਾ ਬੋਲਦੀ ਹੁੰਦੀ ਗਾੜੀ, ਚੱਲ ਹੁਣ ਮੈਂ ਵੀ ਤੇਰੇ ਨਾਲ ਹੀ ਆ।
ਸੋਨੀਆ ਕਿੱਥੇ ਗਈ?
ਨੀ ਸੋਨੀਆ ਜਨਮ ਦਿਨ ਹੀ ਕੁੜੀ ਦਾ, ਉੱਥੇ ਗਈ ਆ।
ਨਹੀਂ, ਮੇਰੀ ਗੱਲ ਸੁਣ, ਵੀ ਤੂੰ ਉਦਾਂ ਇੱਧਰ ਆਉਂਦੀ ਨਹੀਂ ਮਾਸੀ ਵੱਲ?
ਨਹੀਂ ਆਉਣੀ ਨਹੀਂ ਦਿੰਦੇ।
ਹੁਣ ਆਓ, ਮੈਂ ਤੁਹਾਨੂੰ ਦੱਸਦੀ ਵੀ ਉਹ ਛੱਤ ਸਾਹਮਣੇ ਆ, ਉਹ ਤੇ ਸੋਨੀਆ ਪੱਖਾ ਡਈ ਸੀ ਉੱਥੇ ਤਾਰਾਂ ਵਲੇਟਣ ਤੇ ਲਾਗੇ, ਨਹੀਂ ਤੇ ਇਹ ਵੀ ਅੰਦਰ ਵੜੇ ਹੁੰਦੇ ਏਸੀ ਲਾ ਕੇ। ਤੇ ਉਹ ਤੇ ਮੈਨੂੰ ਏਦਾਂ ਢੀਮ ਜੀ ਸੁੱਟੀ, ਫੇਰ ਸੋਨੀਆ ਆਈ, ਫੋਨ 'ਚ ਪੈਸੇ ਨਹੀਂ ਪਵਾਉਣੇ, ਜੋਬਨ ਫੋਨ ਮੈਨੂੰ ਨਹੀਂ ਫੜਾਉਂਦਾ, ਆਪਣਾ ਫੋਨ 24 ਘੰਟੇ ਮੰਮੀ ਨੇ ਆ ਬਨੈਣ ਜੀ ਬਣਾਈ, ਉਹਦੇ 'ਚ ਪਾ ਛੱਡਦੇ ਆ।
ਤੇ ਮਾਸੀ, ਜੇ ਇਦਾਂ ਦੀ ਗੱਲ ਹੀ ਤੇ ਤੁਸੀਂ ਸਾਨੂੰ ਦੱਸਿਆ ਕਿਉਂ ਨਾ?
ਤੁਸੀਂ ਸਾਡੇ ਕੰਨਾਂ 'ਚ ਕੱਢਦੇ ਵੀ ਕੁੜੀ ਨੂੰ ਇੱਧਰ ਨਹੀਂ ਆਉਣ ਦਿੰਦੇ। ਜਿਹੜੀ ਗੱਲ ਕਰਨ ਵਾਲੀ ਹੁੰਦੀ ਉਹ ਕਰਨੀ ਪੈਂਦੀ ਆ। ਅਸੀਂ ਬਿਠਾ ਕੇ ਪੁੱਛਦੇ ਵੀ ਅਸੀਂ ਤੇ ਰਿਸ਼ਤਾ ਦਿੱਤਾ ਤੁਹਾਡੇ ਹੱਥਾਂ ਦੇ ਵਿੱਚ, ਤੁਹਾਡੇ ਸਿਰ ਤੇ।
ਕੀ ਕਰਨ ਡਈ ਐ?
ਉਦਣ ਮਾਸੀ ਗਏ ਸੀ ਕਹਿ ਕੇ ਵੀ ਰਾਤ ਆਉਣਾ ਦਿਨ ਆਉਣਾ, ਉਹਦੀ ਮੈਂ ਮਾਸੀ ਆ, ਮੈਂ ਸਹੇੜ ਕੇ ਲਿਆਈ ਆ। ਕਹਿੰਦੀ ਤੇਰੀਆਂ ਵਿੱਚੇ ਲੱਟਾਂ ਤੇ ਵਿੱਚੇ ਲੱਤਾਂ ਵੱਢੂ ਇਹਦੀਆਂ, ਤੁਰ ਕੇ ਦੱਸ।
ਉਹ ਤੇ ਕਿਸੇ ਨੂੰ ਕੂਣ ਨਹੀਂ ਦਿੰਦੀ। ਭੈਣ ਜੀ ਤੇ ਕਿਤੇ ਇੰਨਾ ਸਿਰੇ ਚੜੀ ਆ। ਕੀ ਕਰਾਂ?
ਪਤਾ ਕੀ ਆ, ਮੈਨੂੰ ਤੇ ਇਹ ਲੱਗਦਾ ਸੀ ਵੀ ਮੈਂ ਚੱਲ ਵਿਆਹੀ ਆ ਜਾਣਾ, ਮੈਂ ਪਿਆਰ ਪਾ ਲੈਣਾ ਇਹਨਾਂ 'ਚ। ਪਤਾ ਨਹੀਂ ਮੈਂ ਜਿੰਨਾ ਮਰਜ਼ੀ ਕੰਮ ਕਰ ਲਾਂ, ਭਾਵੇਂ ਟੁੱਟ ਟੁੱਟ ਸਾਰਾ ਦਿਨ ਮਰਾਂ, ਪਰ ਮੇਰਾ ਮੁੱਲ ਇੱਥੇ ਕੁੱਤੇ ਜਿੰਨਾ ਮੁੱਲ ਨਹੀਂ ਆ। ਕੁੱਤੇ ਦੀ ਵੀ ਕਦਰ ਹੁੰਦੀ ਆ, ਉਹਨੂੰ ਵੀ ਰੋਟੀ ਸਵਾਰ ਕੇ ਦਿੰਦੇ, ਮੈਨੂੰ ਤਾਂ ਰੋਟੀ ਖਾਣ ਦਾ ਹੁਕਮ ਨਹੀਂ। ਮੈਂ ਗੱਲਾਂ ਦੱਸਦੀ ਨਹੀਂ ਤੁਹਾਨੂੰ ਤਾਂ ਕਰਕੇ। ਵੇਖੋ ਭਾਬੀ ਜੀ, ਮੈਨੂੰ ਕਿੰਨੇ ਦਿਨ ਹੋਏ ਬੁਖਾਰ ਚੜ੍ਹਦਿਆਂ, ਮੈਂ ਤਰਲੇ ਲੈਣ ਡਈ। ਮੈਂ ਇਹ ਨਹੀਂ ਆਂਦੀ ਵੀ ਜੋਬਨ ਮਾੜਾ ਸੀ, ਜੋਬਨ ਮੇਰਾ ਕਰਦਾ ਵੀ ਬੜਾ ਸੀ। ਜੋਬਨ ਕਰਦਾ ਸੀ ਵੀ ਜੇ ਮੈਂ ਮਾੜੀ ਜਿਹੀ ਕਹਿਣਾ ਨਾ ਮੇਰੇ ਢਿੱਡ ਪੀੜ ਹੁੰਦੀ, ਉਸੇ ਵੇਲੇ ਮੈਨੂੰ ਅੱਡੇ ਤੇ ਲੈ ਜਾਣਾ, ਦਵਾਈ ਲੈ ਕੇ ਆਉਣਾ। ਪਤਾ ਨਹੀਂ ਉਹਨੂੰ ਹੋ ਕੀ ਗਿਆ, ਗਲਾ ਮੇਰਾ ਖਰਾਬ, ਬੁਖਾਰ ਮੈਨੂੰ। ਲੈ ਵੀ ਉਹ ਰੱਬ ਦੇ ਬੰਦੇ ਨੇ ਇੱਕ ਵਾਰੀ ਨਹੀਂ ਆਖਿਆ ਵੀ ਮੈਂ ਤੈਨੂੰ ਦਵਾਈ ਦਵਾ ਲਿਆਵਾਂ। ਹਾਏ ਹਾਏ, ਅਕਸਰ ਨੂੰ ਜਨਾਨੀ ਉਹਦੀ ਕਿ ਮੇਰੇ ਕਰਮਾਂ 'ਚ ਸਤਾ ਹੀ ਰਹਿ ਗਿਆ ਵਾ। ਉਦੋਂ ਤੁਹਾਨੂੰ ਵੀ ਮੈਂ ਵੱਢਦੀ ਹਾਂ ਵੀ ਰਹਿਣ ਦੋ, ਰਹਿਣ ਦੋ, ਮੈਂ ਨਹੀਂ ਵਿਆਹ ਕਰਾਉਣਾ, ਤੁਹਾਨੂੰ ਵੀ ਮੇਰੀਆਂ ਦੋ ਰੋਟੀਆਂ ਭਾਰੂ ਸੀ।
ਲੈ ਮਾਸੀ ਵੇਖ ਲੈ ਕਿੱਦਾਂ ਦੀਆਂ ਗੱਲਾਂ ਕਰਦੀ ਆ। ਧੀਆਂ ਘਰ ਰੱਖੀਆਂ ਜਾਂਦੀਆਂ ਵਾ? ਗੱਲ ਤੇ ਸਾਰੀ ਕਰਮਾਂ ਦੀ ਆ। ਕਰਮ ਹੀ ਹੌਲੇ ਲਿਖਾ ਕੇ ਆਈ ਤੇ ਸੁੱਖ ਕਿੱਥੋਂ ਭੋਗ ਲੇਂਗੀ? ਆ ਪਹਿਲਾਂ ਜਿਹੜੇ ਇਹਨੇ ਸੂਟ ਪਾਇਆ ਉਹ ਵੇਖੋ ਜਰਾ ਕੁ ਵੀ ਆ ਸੂਟ ਇੱਕ ਨਵਾਂ ਧੀਆਂ ਦੇ ਪਾਉਣ ਵਾਲਾ ਵਾ। ਅੱਜ ਕੱਲ੍ਹ ਜਿਹੜੇ ਮਾੜੇ ਮੋਟੇ ਮਾਤੜ ਵਾ ਨਾ ਦਿਹਾੜੀਦਾਰ, ਉਹ ਵੀ ਇਦਾਂ ਦੇ ਕੱਪੜੇ ਨਹੀਂ ਪਾਉਂਦੇ ਘਰ ਜਿੱਦਾਂ ਦੇ ਪਾਏ ਨੇ।
ਆਪ ਸਵੇਰੇ ਉੱਠਣਾ, ਇਸ਼ਨਾਨ ਕਰਨਾ, ਕੋਈ ਪਾਠ ਪੂਜਾ ਨਹੀਂ, ਕਿਤੇ ਰੱਬ ਦੇ ਨਾਲ ਜੁੜਨਾ ਨਹੀਂ, ਉਹਦਾ ਸਿਰਸਾ ਪਾਇਆ ਤੇ ਮਾਰ ਸਿਰ ਵਾਹ ਕੇ ਚੁੱਕ ਚੁੱਕ ਮੰਜੇ ਤੇ ਬਹਿ ਜਾਣਾ, ਹੁਕਮ ਆਹ ਕੰਮ ਕਰ ਲਾ, ਐਦਾਂ ਕਰ ਲਾ, ਓਦਾਂ ਕਰ ਲਾ, ਜਿੱਦਾਂ ਕਹੀ ਜਾਣਾ ਸਾਰਾ ਦਿਨ। ਜਿੱਦਾਂ ਕਠਪੁਤਲੀ ਨੂੰ ਨਚਾਉਂਦੇ ਨਹੀਂ ਆ, ਮੇਰਾ ਉਹ ਹਿਸਾਬ ਇਹਨਾਂ ਕਰਤਾ ਮਾਂ ਪੁੱਤਾਂ ਨੇ।
ਚੱਲ ਦਵਿੰਦਰ, ਗੱਲ ਸੁਣ, ਕੰਮ ਕਰਦਿਆਂ ਕੋਈ ਲਿੱਸਾ ਨਹੀਂ ਹੁੰਦਾ, ਪਰ ਬੰਦੇ ਨੂੰ ਇੱਕ ਚਾਹੀਦਾ, ਇੱਜ਼ਤ ਵੀ ਕਰਨੀ ਚਾਹੀਦੀ ਹੈ।
ਮਾਸੀ ਜੀ, ਕੰਮ ਕਰਦਾ ਕੋਈ ਨਹੀਂ ਲਿੱਸਾ ਹੁੰਦਾ, ਪਰ ਧੀ ਪੁੱਤ ਨੂੰ ਜਦੋਂ ਨੋਕਾ ਟੋਕੀ ਕਰੀ ਜਾਣੀ, ਕਰੀ ਜਾਣੀ ਤੇ ਗੱਲਾਂ ਵੀ ਕਰੀ ਜਾਣੀਆਂ ਤੇ ਫਿਰ ਕੰਮ ਕਰਨ ਨੂੰ ਵੀ ਨਹੀਂ ਜੀ ਕਰਦਾ, ਮਨ ਤੇ ਸੜਿਆ ਰਹਿੰਦਾ ਵਾ।
ਹਾਂ। ਨੋਕਾ ਟੋਕੀ ਕਰੀ ਜਾਣੀ।
ਕੰਮ ਕੀ ਕਰਨਾ ਫਿਰ ਬੰਦੇ ਨੇ?
ਕੀ ਪਤਾ ਕੀ ਹੋ ਗਿਆ ਚੰਗੀ ਭਲੀ ਨੂੰ, ਕੀ ਹੋ ਗਿਆ ਇਹਨੂੰ?
ਵੇਖਿਆ ਫਿਰ ਭਾਬੀ ਜੀ ਆਏ ਜਦੋਂ ਮੈਂ ਭੱਜ ਕੇ ਆਈ, ਮੇਰਾ ਆਂਢ ਗੁਆਂਢ ਵੇਖੋ ਕੀ ਆਖੂ। ਮੈਂ ਕਿਹਾ ਆਂਢ ਗੁਆਂਢ ਨੂੰ ਹੁਣ ਮੈਂ ਦੱਸਣਾ ਵਾ ਵੀ ਇਹ ਜਲਾਦ ਏ, ਜਲਾਦ ਇਹਨਾਂ ਦੇ ਕੁੜੀ ਘਰ ਦੇਣ ਨਾਲੋਂ ਤੇ ਮਾਰ ਦੋ ਗਲ ਘੁੱਟ ਕੇ।
ਨਹੀਂ, ਆਂਢ ਗੁਆਂਢ ਅੱਜ ਕੱਲ ਇਦਾਂ ਦਾ ਵਾ, ਉਹਦੇ ਮੂੰਹ ਤੇ ਉਹਦਾ ਤੇ ਮੇਰੇ ਮੂੰਹ ਤੇ ਮੇਰਾ, ਇਦਾਂ ਦਾ ਹੁੰਦਾ ਆਂਢ ਗੁਆਂਢ। ਆਂਢ ਗੁਆਂਢ ਦੀਆਂ ਤੂੰ ਕਿਹਦੀਆਂ ਗੱਲਾਂ ਕਰਨ ਡਈ ਆ?
ਵੇਖ ਤੂੰ ਗੱਲ, ਇਹਨੇ ਵੀ ਸੁਗਾਤ ਨੇ ਅੱਜ ਹੀ ਆਉਣਾ ਸੀ। ਸਾਡੇ ਘਰ ਆਮ ਰੌਲਾ ਪਿਆ ਤੇ ਵਿੱਚੇ ਹੀ ਜਾ ਵੱਜੀ ਇਹ ਵੀ। ਹੈਂ, ਅੱਗੋਂ ਪਿੱਛੋਂ ਇਹਨਾਂ ਨੂੰ ਰਾਹ ਨਹੀਂ ਆਉਂਦਾ ਤੇ ਅੱਜ ਇਹ ਵੀ ਆ ਗਈ।
ਕੀ ਬਣ ਡਿਆ ਵਾ?
ਕੋਈ ਨਹੀਂ ਭੈਣ, ਬੈਠੀ ਆ, ਬਣਨਾ ਬੁਣਨਾ ਕੀ ਆ। ਹੋਰ ਸੁਣਾਓ।
ਤੇ ਰੌਲਾ ਜਿਹਾ ਬੜਾ ਪਿਆ ਸੀ ਤੁਹਾਡੇ ਘਰ ਅੱਜ।
ਰੌਲਾ ਤੈਨੂੰ ਪਤਾ ਹੀ ਆ ਕਿ ਐਵੇਂ ਆਂਦੇ ਘਰ ਕੋਈ ਮਾੜਾ ਜੰਮੇ ਨਾ ਤੇ ਬਾਹਰੋਂ ਕੋਈ ਆਵੇ ਨਾ।
ਅੱਛਾ।
ਹਾਂ, ਤੈਨੂੰ ਪਤਾ ਹੀ ਆ ਕਿ।
ਤੇ ਉਹ ਤੇ ਦੌੜ ਗਈ ਗੋਬਿੰਦਪਾਲ ਵੱਲ ਡਈ ਉੱਥੇ ਗੱਲਾਂ ਰੌਲਾ ਰੌਲਾ ਮਾਰਦੇ। ਮੈਂ ਕਿਹਾ ਮੈਂ ਪੁੱਛ ਕੇ ਤੇ ਆਉਣੀ ਆ।
ਤੇ ਗੋਬਿੰਦਪਾਲ ਵੱਲ ਜਾਣਾ ਵਾ, ਜਦੋਂ ਲਿਆਂਦੀ ਉਹਨੇ ਹੱਥੀਂ ਚੁੱਕ ਕੇ ਆ ਤਮਾਸ਼ੇ ਸਾਡੇ ਵੇਖਣ ਨੂੰ, ਸਾਡੇ ਘਰ ਚ ਲਾਤੇ ਤਮਾਸ਼ੇ।
ਅੱਛਾ।
ਤੇ ਹੁਣ ਉਧਰ ਲੈ ਕੇ ਬਹਿ ਗਈ ਹੋਣੀ ਆ ਜਾ ਕੇ ਵੀ ਆ ਜਾ।
ਮੈਂ ਤੇ ਆਖਿਆ ਮੈਂ ਪੁੱਛ ਕੇ ਤੇ ਆਉਣੀ ਆ ਵੀ ਗੱਲ ਕੀ ਆ, ਤੇ ਮੈਂ ਤੇ ਨੀ ਉਹ ਗੱਲਬਾਤ ਨਹੀਂ ਉਹ ਕੋਈ ਸੁਣੀ ਤੇ ਕਰਨ ਡਈ, ਆਪਣੀ ਭਰਜਾਈ ਵੀ ਉਹਦੀ ਆਈ ਆ ਉੱਥੇ।
ਆ ਭਰਜਾਈ ਇੱਥੇ ਵੀ ਆਈ ਸੀ ਕਿ।
ਅੱਛਾ।
ਭੈਣ ਗੱਲ ਕੋਈ ਨਹੀਂ। ਇੱਥੇ ਮੈਂ ਬੈਠੀ ਆ, ਝਾੜੂ ਲਾਉਣ ਡਈ ਆ, ਮੈਂ ਇੰਨੀ ਗੱਲ ਆਖੀ ਆ ਵੀ ਐਨੂੰ ਹਵਾ ਵਾ ਤੇ ਐਨੂੰ ਖੜ, ਇੱਧਰ ਨੂੰ ਪਛਾਹ ਨੂੰ ਜਾਣ ਡਿਆ ਵਾ। ਇੱਥੇ ਸੁੱਟ ਕੇ ਝਾੜੂ ਤੇ ਨੱਠ ਗਈ ਅੰਦਰ, ਕੂੜਾ ਵੀ ਉੱਥੇ ਪਿਆ ਰਿਹਾ।
ਅੱਛਾ।
ਤੇ ਜਾ ਕੇ ਤੇ ਅੰਦਰ ਭੈਣ ਚੂੜਾ ਚਾੜਾ ਲਾਤਾ ਗੁੱਸੇ ਦੀ ਮਾਰੀ ਨੇ।
ਅੱਛਾ।
ਹੈਂ, ਮੈਂ ਨਹੀਂ ਪਾਉਣਾ, ਮੈਂ ਨਹੀਂ ਰਹਿਣਾ, ਮੈਂ ਤਲਾਕ ਲੈਣਾ।
ਹਾਏ ਭੈਣ ਜੀ, ਸੱਚੀ ਚੂੜਾ ਵੀ ਲਾਤਾ?
ਹਾਂ ਭੈਣ।
ਹਾਏ ਨੀ ਸ਼ਗਨਾਂ ਦਾ ਚੂੜਾ, ਕੁਆਰਾ ਤੇਰਾ ਮੁੰਡਾ ਤੇ ਦੁਆਜੂ ਆਈ ਤੇ ਉਹਨੇ ਇਹੋ ਜਿਹਾ ਕੰਮ ਵੀ ਕਰ ਲਿਆ।
ਹਾਏ, ਇਹ ਗੱਲ ਤਾਂ ਪਿੱਟਦੀ ਆ ਮੈਨੂੰ, ਦਵਾਜੂ ਕੋ ਆਂਦੇ ਹੀ ਉਹ।
ਹਾਏ ਰੱਬਾ, ਨੀ ਰੋਣ ਬੜਾ ਡਈ ਆ ਤੇ ਮੈਂ ਤੇ ਤਾਂ ਹੀ ਚੋਰੀ ਚੋਰੀ ਆਈ ਆ ਤੇਰੇ ਵੱਲ।
ਭੈਣ ਵੇਖ, ਘਰਾਂ 'ਚ ਸੱਸ ਨੂੰਹ ਦੀ ਲੜਾਈ ਹੁੰਦੀ ਆ।
ਅੱਛਾ।
ਹੈਂ, ਐਵੇਂ ਸਿਆਣਿਆਂ ਕਹਾਵਤਾਂ ਪਾਈਆਂ, ਨੂੰਹ ਸੱਸ ਲੜੀਆਂ ਤੇ ਇੱਕੇ ਚੌਂਕੇ ਚੜ੍ਹੀਆਂ। ਮੇਰੇ ਨਾਲ ਕਾਹਦੀ ਲੜਾਈ ਆ? ਇਹਨੇ ਜਾ ਕੇ ਮੇਰੇ ਨਾਲ ਗੁੱਸੇ ਦੀ ਮਾਰੀ ਨੇ ਚੂੜਾ ਲਾਤਾ। ਮੁੰਡਾ ਤੇ ਅੰਦਰ ਲੰਮੇ ਪਿਆ, ਬੰਬੀ ਤੋਂ ਆਇਆ।
ਇਹ ਤੇ ਮਾੜਾ ਕੰਮ ਕੀਤਾ।
ਹੈਂ?
ਇਹ ਤਾਂ ਤੈਨੂੰ ਇਹ ਵੀ ਦੱਸਣਿਆ ਵੀ ਇਹ ਬਹੁਤ ਮਾੜਾ ਕੰਮ ਕੀਤਾ, ਏਦਾਂ ਨੂੰ ਕਰਨਾ ਨਹੀਂ ਚਾਹੀਦਾ।
ਉਹ ਇੱਥੇ ਬਾਹਰ ਮਾੜਾ ਜਿਹਾ ਆਇਆ।
ਸ਼ੁਕਰ ਕਰਦੀ
ਤੇ ਮੈਨੂੰ ਆਂਹਦਾ ਦਵਿੰਦਰ, ਮੈਂ ਆਖਿਆ ਵੀ ਹਾਂ ਇਹ ਭਰਾਵਾ, ਝਾੜੂ ਫੇਰਦੀ ਫੇਰਦੀ ਅੰਦਰ ਚਲ ਗਈ ਤੇ ਚੂੜਾ ਵੀ ਲਾਤਾ ਈ ਉਹ, ਵੀ ਉਹ ਆਂਦੀ ਵੀ ਤੇਰੇ ਰਹਿਣਾ ਨਹੀਂ।
ਹੁਣ ਉਹਨਾਂ
ਉਹ ਅੰਦਰ ਚਲ ਗਿਆ। ਭੈਣ ਪਤਾ ਨਹੀਂ ਇੱਕ ਵੱਜੀ ਉਹ ਕਿ ਨਹੀਂ, ਤੇ ਇੱਥੇ ਆਣ ਕੇ ਡਿੱਗ ਗਈ, ਨੱਠ ਗਈ ਐ ਨੂੰ।
ਤਾਂ ਹੀ ਤੇ ਮੈਂ ਆਈ ਆ, ਮੈਂ ਕਿਹਾ ਉਧਰ ਕਿਉਂ ਗਈ ਐ, ਉਹਦੀ ਭਰਜਾਈ ਵੀ ਆਈ ਆ, ਕਿਉਂ ਇਕੱਠੇ ਹੋਏ ਆ?
ਅੱਗੋਂ ਪਿੱਛੋਂ ਭਰਜਾਈ ਨੂੰ ਵੀ ਨਹੀਂ ਰਾਹ ਆਂਦਾ। ਅੱਜ ਕਿਤੇ ਸਾਡੇ ਕਰਮ ਈ ਮਾੜੇ, ਉਹ ਵੀ ਗਾੜੀਓਂ ਟੱਕਰ ਗਈ ਜਦੋਂ ਨੱਠੀ ਆ।
ਅੱਗੇ
ਸਾਡੇ ਸਿਰ 'ਚ ਸਵਾਹ ਹੀ ਪੈਣੀ ਸੀ ਕਿ।
ਅੱਗੇ ਪਿੱਛੇ ਤੇ ਕਦੇ ਵੜੇ ਨਹੀਂ, ਜਦੋਂ ਦੀ ਵਿਆਹੀ ਆ ਕੁੜੀ।
ਹਾਂ।
ਉਦੋਂ ਦੇ ਤੇ ਕਦੇ ਮਗਰ
ਉਹਨੇ ਕੀਤਾ ਚਲਾ ਨੇ ਫੋਨ, ਇੱਥੇ ਕੱਲ ਸੁਣ ਗਈ ਤੇ ਘਰ ਜਾ ਕੇ ਫੋਨ ਲਾਤਾ ਵੀ ਆ ਜਾਓ, ਉਹਦੇ ਨਾਲ ਆਹ ਕੋ ਹੁੰਦਾ ਈ ਓ।
ਅੱਛਾ ਅੱਛਾ, ਤੇ ਫਿਰ ਤਾਂ ਹੀ ਉਹ ਸਿੱਧੀ ਕੋਈ ਉਧਰ ਹੀ ਗਈਆਂ ਨਹੀਂ।
ਆਹੋ।
ਤੇ ਤੈਨੂੰ ਤੂੰ ਰੋਕਿਆ ਕਿਉਂ ਨਾ?
ਨਹੀਂ, ਮੈਂ ਤੇ ਇੱਥੋਂ ਫੜਦੀ ਰਹਿ ਗਈ, ਨੱਠ ਵੇ ਨੱਠ ਵੇ, ਤੇ ਉਹ ਉੱਥੇ ਜਾ ਵੱਜੀ ਤੇ ਗਾੜੀ ਉਹ ਆਉਣ ਡਈ, ਉਹਦੇ ਵਿੱਚ ਜਾ ਕੇ ਵੱਜੀ।
ਅੱਛਾ।
ਉਹਦੇ ਹੱਥੋਂ ਜੋ ਪਤਾ ਨਹੀਂ ਕੀ ਲਿਫਾਫੇ 'ਚ, ਮੈਂ ਨਹੀਂ ਵੇਖਿਆ ਕੀ ਸੀ ਉਹ ਲਿਫਾਫਾ ਜਿਹਾ, ਤੇ ਉਹ ਬੈਗ ਜਿਹਾ ਉੱਥੇ ਉਹਦਾ ਡਿੱਗ ਗਿਆ ਤੇ ਉਹਨੂੰ ਜੱਫੀ ਪਾ ਲਈ ਦਵਾ ਦਵ।
ਚੀਕਾਂ ਤੇ ਵੱਜਣ ਡਈਆਂ ਹਨ ਤੇ ਮੈਂ ਨਾ ਡਰਦੀ ਨਹੀਂ ਉਹ ਆਈ।
ਸਾਡੇ ਘਰ ਭੈਣ ਜੀ ਲੱਗ ਗਏ ਆ ਡਰਾਮੇ। ਹੈਂ, ਮੈਂ ਤੇ ਹੁਣ ਕਿਤੇ ਨਾ ਕਾਹੇ ਜੋਗੀ ਨਹੀਂ ਰਹੀ।
ਅਜੇ ਤੇ ਗੋਬਿੰਦਪਾਲ ਜੇ ਨਿਕਲ ਗਈ ਉਧਰ, ਪਹਿਲਾਂ ਹੀ ਕੱਢ ਦਿੱਤੀ, ਤੇ ਜੇ ਵਿੱਚ ਹੁੰਦੀ ਤਾਂ ਕੀ ਬਣਦਾ ਤੁਹਾਡਾ?
ਉਹ ਮੈਂ ਤੇਰਾ ਕਰਕੇ ਨਾ, ਤੇਰੀ ਮੈਂ ਗੱਲ ਪੱਲੇ ਬੰਨ੍ਹ ਲਈ, ਉਹਨੂੰ ਤੇ ਮੈਂ ਵਿਆਹੋਂ ਪਹਿਲਾਂ ਉੱਥੇ ਹੀ ਕੱਢਿਆ।
ਕੱਢੇ ਦਾ ਕੋਈ ਫਾਇਦਾ ਤੇ ਹੋਇਆ ਨਹੀਂ ਤੈਨੂੰ।
ਨਾ, ਉਹੋ ਹੀ ਚੱਲਣ ਡਿਆ ਈ ਓ। ਪਤਾ ਨਹੀਂ ਮੈਨੂੰ ਕੀ, ਇੱਕ ਦਿਨ ਇੱਥੇ ਚੜ੍ਹ ਕੇ ਉਧਰ ਡਈ ਸੈਂਤਾ ਮਾਰਨ।
ਮੈਂ ਵੀ ਵੇਖਿਆ ਸੀ ਜਿੱਧਰ ਸੈਂਤਾ ਮਾਰਨ ਡਈ ਸੀ।
ਆਹੋ, ਮੇਰੇ ਤੋਂ ਚੋਰੀਆਂ ਕਮਾਉਂਦੀ ਵੇਖ।
ਪਹਿਲਾਂ ਕੁੜੀ ਨੂੰ ਮਾਰੀਆਂ ਸੈਂਤਾਂ ਤੇ ਫੇਰ ਮਾਰ ਲਈਆਂ ਆਪਣੀ
ਉਹ ਉਹਨੂੰ ਸੈਂਤਾ ਮਾਰ ਕੇ ਤੇ ਥੱਲੇ ਆਉਂਦੀ ਆਈ। ਮੈਨੂੰ ਤੇ ਨਾ ਕਿਤੇ ਨਖੱਤੀ ਨੂੰ ਗੱਲਾਂ ਦਾ ਹੀ ਨਹੀਂ ਪਤਾ ਕੀ ਕਰਨ ਡੀਆਂ ਵਾ ਤੇ ਕੀ ਘਾਲੇ ਮਾਲੇ ਚੱਲਣ ਡਏ। ਇੱਥੇ ਮੇਰੇ ਲਾਗੇ ਆਈ ਆ, "ਏ ਦੀਦੀ।" ਮੈਂ ਕਿਹਾ ਉਹ ਸੁੱਤੀ ਆ ਤੇ ਮੇਰੇ ਨਾਲ ਗੱਲ ਕਰ, ਇੱਥੇ ਬਹਿ।
ਹੈਂ, ਦੋਵੇਂ ਮਿੰਟ ਭੈਣ ਜੀ ਬੈਠੀ।
ਅੱਛਾ।
ਫੇਰ ਗਾਂਹ ਲੰਘ ਗਈ। ਹੈਂ, ਉੱਥੋਂ ਪਤਾ ਨਹੀਂ ਇਹਨਾਂ ਕੀ ਗਿੱਟ ਮਿੱਟ ਕੀਤੀ, ਚੱਲ ਚੱਲ ਗਈ ਆ।
ਅਜੇ ਤੇ ਸ਼ੁਕਰ ਕਰ ਵਿੱਚ ਨਹੀਂ ਹੋ, ਜੇ ਲਾਂਭੇ ਕੱਢੀਆਂ ਨਹੀਂ ਤੇ ਤੈਨੂੰ ਤਾਂ ਨਹੀਂ ਛੱਡਣ ਡਈਆਂ।
ਉਹੀ ਆ। ਉਧਰ ਗਈ ਦਾ ਵੀ ਉਹੀ ਆ ਤੇ ਇੱਥੇ ਰਹੀ ਦਾ ਵੀ ਉਹੀ ਆ।
ਚਲੋ ਹੁਣ ਭੈਣਾ ਕੀ ਕਰਨਾ ਵਾ, ਤੇ ਹੁਣ ਉਹਨੂੰ ਸਮਝਾ ਵੀ ਸਗਨਾਂ ਦਾ ਚੂੜਾ ਹੱਥੀਂ ਲੈ ਪਾ ਕੁੜੀਏ।
ਭੈਣ ਜੀ, ਮੈਂ ਹੁਣ ਦੁਬਾਰਾ ਦੁਬਾਰਾ ਨਹੀਂ, ਜੋ ਹੋ ਗਿਆ ਹੋ ਗਿਆ, ਹੁਣ ਉਹਨੇ ਫੇਰ ਪਾਉਣਾ ਵਾ?
ਦੂਜੇ ਥਾਂ ਤੇ ਉਹ ਅੱਗੇ ਆਈ ਆ।
ਰਹਿਣ ਦੇ, ਲੱਥਾ ਹੀ।
ਨਹੀਂ ਅੜੀਏ।
ਹਾਂ।
ਬੁਰਾ ਲੱਗਦਾ ਵਾ, ਅਜੇ ਕਿੰਨੇ ਕੁ ਦਿਨ ਹੋਏ ਆ ਵਿਆਹ ਹੋਏ ਨੂੰ ਤੇ ਚੂੜੇ ਲਾ ਕੇ ਸੁੱਟ
ਆਖੂ ਤੇ ਉਹਦਾ ਬੰਦਾ ਹੀ ਆਖੂ, ਮੈਂ ਐਵੇਂ ਆਂਦੀ ਫਿਰਾਂ, ਗੱਲ ਮੇਰੇ ਤੇ ਸਾਰੀ ਆ ਜਾਂਦੀ ਆ, ਉਹ ਵੀ ਮੁੜ ਕੇ ਉਹਦਾ ਹੀ ਬਣ ਜਾਂਦਾ, ਛੱਡ ਦੇ ਤੂੰ ਗੱਲ।
ਆਹ ਇਹ ਤੇ ਹੈਗਾ।
ਆਹੋ।
ਕੋਈ
ਉਹ ਵੀ ਕਿਆ ਘੜੇ ਦਾ ਢੱਕਣ ਨਹੀਂ, ਉਹ ਜੱਟ ਹੁੰਦਾ ਨਾ ਇਦਾਂ ਦਾ ਤੇ ਇਦਾਂ ਪਿਆ ਹੀ ਨਾ ਮੰਜੀ ਤੇ ਦਿਖਦਾ। ਉਹ ਗੋਬਿੰਦਪਾਲ ਆ ਗਈ ਸੀ, ਬਹਿ ਗਈ, ਇਹਨੇ ਖੱਤਾ ਪਿਆ, ਮੈਨੂੰ ਨਹੀਂ ਪਤਾ ਕੀ ਖਾਦਾ।
ਅੱਛਾ।
ਉਹਨੇ ਹਿਲਾਇਆ ਜਲਾਇਆ, ਇਹਨੇ ਖੱਤੇ ਨੇ ਆਵਾਜ਼ ਹੀ ਨਹੀਂ
ਹਾਏ ਹਾਏ, ਕੋਈ ਚਿਰ ਹੀ ਤੇ ਕੱਢ ਲੈਂਦਾ ਜਾਂ ਕਿੰਨਾ ਕੁ ਚਿਰ ਹੋਇਆ ਵਿਆਹ ਹੋਏ ਨੂੰ?
ਇਹਨੇ ਆਵਾਜ਼ ਹੀ ਨਹੀਂ ਦਿੱਤੀ।
ਵਿਆਹ ਹੋਏ ਨੂੰ ਕਿੰਨਾ ਕੁ ਚਿਰ ਹੋਇਆ?
ਮੈਂ ਬੜੀ ਭੈਣ ਜੀ ਔਖੀ।
ਉਹ ਤੁਹਾਨੂੰ ਅੱਗੇ ਪਤਾ।
ਭਾਬੀ, ਮੈਂ ਨਹੀਂ ਰਹਿਣਾ, ਮੈਂ ਤੈਨੂੰ ਆਨੀ ਮੈਨੂੰ ਨਾਲ ਲੈ ਜਾ, ਕੁਛ ਨਹੀਂ ਹੁੰਦਾ, ਮੈਂ ਆਪੇ ਵੀਰ ਜੀ ਨੂੰ ਸਮਝਾ ਲੂੰਗੀ।
ਵੇਖਾਂ ਕਿੱਦਾਂ ਦੀਆਂ ਗੱਲਾਂ ਕਰਦੀ ਆ। ਵੀਰ ਜੀ ਨੇ ਕਿਤੇ ਪੀਠਾ ਪਰਾਉਣਾ ਸਾਡੇ ਗਲ ਹੁਣ?
ਨਹੀਂ ਮਾਸੀ ਜੀ, ਭਾਬੀ ਜੀ ਕਹਿੰਦੇ।
ਚੁੱਪ ਕਰ ਜੋ। ਮੇਰੇ ਦਿਮਾਗ 'ਚ ਨਾ ਇੱਕ ਗੱਲ ਆਉਣ ਡਈ ਆ।
ਉਹ ਕਿਹੜੀ ਆਣਾ?
ਕਿਹੜੀ ਪ੍ਰੀਤ?
ਕਿੰਨਾ ਕੁ ਚਿਰ ਇੱਕ ਜਨਾਨੀ ਇਦਾਂ ਗੱਲਾਂ ਕਰਾਉਂਦੀ ਰਹੂਗੀ? ਕਿੰਨਾ ਕੁ ਚਿਰ ਘਰ ਵਾਲੇ ਆਪਣਾ ਰਾਜ ਤੇ ਜਨਾਨੀ ਨੂੰ ਪੈਰ ਦੀ ਜੁੱਤੀ ਸਮਝਣਗੇ? ਮੈਂ ਤੇ ਇਹ ਕਹਿੰਨੀ ਆ ਵੀ ਘਰ ਤੇਰਾ ਬਾਹਰ ਤੇਰਾ, ਟੌਰ ਨਾਲ ਰਹਿ ਆਪਣੇ ਘਰ ਤੇ ਛਿੱਤਰ ਦੇ ਜ਼ੋਰ ਤੇ ਰਹਿ। ਜਦੋਂ ਤੂੰ ਸੱਚੀ ਆ ਨਾ, ਜਦੋਂ ਤੂੰ ਸੱਚੀ ਆ, ਕੰਮ ਸਾਰਾ ਕਰਦੀ, ਇੱਜ਼ਤ ਕਰਦੀ, ਤੇ ਜੇ ਨਹੀਂ ਨਾ ਹਜਮ ਹੁੰਦੀ ਤੇ ਇੱਜ਼ਤ ਕਰਨ ਦੇ ਹੋਰ ਵੀ ਤਰੀਕੇ ਹੁੰਦੇ ਆ।
ਇਹ ਤੇ ਗੱਲ ਮੈਂ ਪਹਿਲਾਂ ਹੀ ਕਹਿਤੀ। ਹਾਂ।
ਮਈ ਮਈ ਕਰਕੇ ਉੱਥੇ ਪਿੰਡ ਜਾ ਕੇ ਬਹਿ ਜਾਏਂਗੀ, ਚਾਰ ਦਿਨ ਰੋ ਖੱਪ ਲਏਂਗੀ, ਉਹਨਾਂ ਨੂੰ ਦੁਖੀ ਕਰੇਂਗੀ।
ਹਾਂ।
ਗੱਲ ਵਾ ਮੇਰੀ ਇੱਕ ਧਿਆਨ ਨਾਲ ਸਮਝੀ, ਆਖਰ ਦੀ ਬਾਕੀ ਫੇਰ ਹੋਣਾ ਤੇ ਫੈਸਲਾ ਹੀ ਆ ਨਾ, ਆਉਣਾ ਤੇ ਤੂੰ ਇੱਥੇ ਹੀ ਆ ਨਾ, ਤੇ ਇਹ ਤੋਂ ਚੰਗਾ ਨਹੀਂ ਵੀ ਆਪਣਾ ਘਰ ਸੁਧਾਰ? ਤੇਰੇ ਤੋਂ ਜੋਰਾਵਰ ਤੇ ਨਹੀਂ ਗੀ। ਪਹਿਲਾਂ ਤਾਂ ਵੇਖ ਜੋਬਨ ਨੂੰ ਪਿਆਰ ਨਾਲ ਨਾਲ ਲਾ, ਉਹਦਾ ਨਸ਼ਾ ਘਟਾ, ਉਹ ਵੇਖ ਕੀ ਖਾਂਦਾ ਵਾ। ਹੁਣ ਅੱਜ ਤੱਕ ਤੂੰ ਤੇ ਸਾਨੂੰ ਭੇਤ ਨਹੀਂ ਦਿੱਤਾ, ਸਾਨੂੰ ਤੇ ਸ਼ਰਾਬ ਹੀ ਦੱਸਦੀ ਰਹੀ, ਸਿੱਧੀ ਗੱਲ ਵਾ। ਅੱਜ ਇਹਦੇ ਮੂੰਹੋਂ ਨਿਕਲਿਆ ਵਾ ਵੀ ਇਹ ਕੁਛ ਖਾਂਦਾ ਵੀ ਆ? ਇਹ ਪਾਉਂਦੀ ਆ ਪਰਦੇ। ਵੇਖ ਸੁਹਾਗ ਭਾਗ ਆ ਤੇਰਾ, ਇਹ ਕੋਈ ਗਾਜਰਾਂ ਮੂਲੀਆਂ ਨਹੀਂ, ਇੱਥੇ ਕਰ ਲਿਆ, ਉੱਥੇ ਕਰ ਲਿਆ। ਜੇ ਕਿਤੇ ਫੇਰ ਹੁਣ ਕੋਈ ਛੱਡ ਛਡਾਵੇ ਦੀ ਗੱਲ ਹੋਈ ਤੇ ਲੋਕਾਂ ਨੇ ਕਹਿਣਾ ਵਾ ਵੀ ਸਹੁਰੇ ਹੀ ਮਾੜੇ ਹੁੰਦੇ ਹਰ ਥਾਂ, ਇਹੋ ਹੀ ਚੰਗੀ ਰਹਿ ਗਈ ਆ। ਹੈਂ, ਜਦੋਂ ਚਾਰ ਜੀ ਹੋਣ ਨਾ ਤੇ ਇੱਕ ਬੰਦਾ ਗਲਤ ਹੋ ਸਕਦਾ, ਚਾਰ ਨਹੀਂ ਗਲਤ ਹੋ ਸਕਦੇ। ਹਿੰਮਤ ਰੱਖ, ਕੈਮ ਬਣ ਥੋੜੀ, ਰੋਣੀ ਧੋਣੀ ਨਾ ਬਣ, ਤੇ ਇਹਨਾਂ ਨੂੰ ਐਂ ਤਗਲੇ ਵਾਂਗੂ ਸਿੱਧਿਆ ਕਰ। ਉਹ ਤੂੰ ਤੇ ਅੱਜ ਦੀ ਕੁੜੀ ਆ ਤੇ ਕੱਲ ਦੀ ਉਹ 60 ਸਾਲਾਂ ਦੀ ਬੁੱਢੜੀ ਨੇ ਤੈਨੂੰ ਗਾਲੀ ਲਾਇਆ।
ਵੇਖਾਂ ਰੋ ਰੋ ਕੇ ਤੇ ਕੀ ਬਣ ਗਈ ਵੇਖਾਂ।
ਹੈਂ? ਬੁੱਢੜੀ ਕੋ ਖਾ ਲਈਆਂ ਤੂੰ? ਮੇਰੀ ਗੱਲ ਨੂੰ ਦਿਮਾਗ ਨਾਲ ਸੋਚ, ਮਰ ਨਹੀਂ ਚੱਲੀ ਤੂੰ।
ਜੋਬਨ ਨੇ ਅੰਦਰ ਮਾਰਿਆ ਇੰਨਾ।
ਜੋਬਨ ਨੇ ਮਾਰਿਆ ਮਾਸੀ।
ਮੇਰੀ ਗੱਲ ਸੁਣ, ਮਰ ਨਹੀਂ ਚੱਲੀ ਤੂੰ, ਟੌਰ ਨਾਲ ਮਾਸੀ ਦੇ ਘਰ ਆ ਜਾ।
ਭਾਬੀ ਮਾਰਿਆ।
ਆ ਬੂਹੇ ਦੇ ਨਾਲ ਬੂਹਾ ਵਾ, ਮਾਸੀ ਆ ਤੇਰੀ ਵਿਚੋਲਨ ਆ, ਕੋਈ ਸ਼ਰੀਕਾ ਨਹੀਂ, ਕੋਈ ਲਾਂਭੋ ਨਹੀਂ ਆ। ਟੌਰ ਨਾਲ ਇਹਦੇ ਘਰ ਆ ਜਾ, ਜਿਹੜੀ ਵੀ ਗੱਲ ਹੈਗੀ ਦੱਸ, ਫੋਨ ਅਸੀਂ ਮਿੰਟ ਮਿੰਟ ਤੇ ਕਰਾਂਗੇ। ਹਫ਼ਤੇ 'ਚ ਇੱਕ ਭਾਵੇਂ ਮੈਨੂੰ ਦੋ ਟਾਈਮ ਕਿਉਂ ਨਾ ਆਉਣਾ ਪਵੇ, ਫੋਨ ਲੈ ਦਾਂਗੇ, ਲੈ ਦਾਂਗੇ ਫੋਨ ਤੈਨੂੰ।
ਮੈਨੂੰ ਫੋਨ ਲੈ ਕੇ ਦੋ ਵੀ। ਮੈਂ ਕਿਹਾ ਮੈਨੂੰ ਕੋਈ ਮਾਰ ਮੂਰ ਨਾ ਦੇਣਾ, ਫਿਰ ਮੈਨੂੰ ਚੁੱਕ ਕੇ ਲੈ ਜਾਓ ਇੱਥੋਂ ਮਰੀ ਨੂੰ।
ਕਿੰਨੇ ਮਾਰਨਾ ਵਾ, ਉਹ ਤੇ ਰੱਜਿਆ ਰਹਿੰਦਾ ਹਰ ਵੇਲੇ।
ਆ ਵੇ, ਹਾਂ ਕੀ ਕੀਤਾ ਵੇ, ਆ ਨਹੀਂ ਦੇਦਾ।
ਉਹ ਤੇ ਕਿਤੇ ਸੁੱਧ ਬੁੱਧ ਹੈਗੀ ਸੀ। ਮੈਂ ਦਿੰਨੀ ਨਾ ਇਹਨੂੰ ਇੱਕੋ ਗੱਲ ਦੱਸ ਦੇ, ਵੀ ਥਾਣੇ 'ਚ ਅਸੀਂ ਦੇ ਦੇਣੀ ਰਿਪੋਰਟ।
ਆਹੋ।
ਜੇ ਕੋਈ ਸਾਡੀ ਕੁੜੀ ਨੂੰ ਹੋਈ ਨਾ ਅਭੀ ਨਬੀ, ਕੋਈ ਵੀ ਹੋਈ, ਹੱਥ ਵੀ ਲਾਇਆ ਤੇ ਜ਼ਿੰਮੇਵਾਰ ਇਹ ਹੋਊਗਾ।
ਮੰਮੀ ਦੇ ਸਾਹਮਣੇ ਕਹਿ ਕੇ ਜਾਇਓ ਤੇ ਕਹਿ ਕੇ ਵੀ ਮੰਮੀ ਨੂੰ ਜਾਓ।
ਸਾਰਾ ਕੁਝ ਕਹਿ ਕੇ ਜਾਊਂਗੀ।
ਸਾਰਾ ਜੋਬਨ ਹੀ ਏਦਾਂ ਦਾ ਇਹੀ ਚੁੱਕਦੀ ਇਹਨੂੰ।
ਕਹਿ ਕੇ ਜਾਊਂਗੀ ਸਾਰਾ ਕੁਛ।
ਕੋਈ ਗੱਲ ਨਹੀਂ, ਕਹਿ ਦਾਂਗੇ ਨਾ।
ਦਵਿੰਦਰ, ਏਦਾਂ ਨਹੀਂ ਉਹ ਸਰਨਾ ਜਿੱਦਾਂ ਤੂੰ ਗਲੇਡੂ ਸੁੱਟ ਕੇ ਤੇ ਹਾਂ ਭੋਲੀ ਜੀ ਬਣੀ, ਏਦਾਂ ਨਹੀਂ ਉਹ ਸਰਨਾ।
ਹੌਸਲਾ ਰੱਖ। ਆਹੋ।
ਤੈਨੂੰ ਸਿੱਧੀ ਹੋਣਾ ਪੈਣਾ ਹੀ ਇੱਕ ਵਾਰੀ ਤੇ ਸਿੱਧੀ ਹੋ।
ਸਲਾਹ ਜਿਹੜੀ ਪ੍ਰੀਤ ਨੇ ਦਿੱਤੀ ਹੈ ਨਾ, ਮੇਰੇ ਤੇ ਮੰਨਣ ਚ ਉਹੋ ਹੀ ਆ ਚੰਗੀ।
ਤੇ ਫਿਰ ਮੈਂ ਕਿੱਦਾਂ ਜਾਊਂ ਹੁਣ ਉਧਰ?
ਵਾੜ ਕੇ ਜਾਵਾਂਗੇ ਅਸੀਂ, ਤੇਰਾ ਘਰ ਵਾ, ਤੈਨੂੰ ਵੜਨ ਤੋਂ ਡਰ ਆ ਕੋਈ?
ਵੇ ਅਜੇ ਵੀ ਕੰਬਦੀ ਫਿਰਨ ਡਈ ਏ।
ਆ ਏਦਾਂ ਨਹੀਂ ਸਰਨਾ ਹੈਗਾ, ਏਦਾਂ ਦੀ ਨਾ ਬਣ।
ਤਗੜੀ ਹੋ ਕੇ ਰਹੋ, ਹਿੰਮਤ ਦੇ ਨਾਲ ਰਹਿਣਾ ਪੈਣਾ ਵਾ।
ਜਿੱਦਾਂ ਦਾ ਸਾਹਮਣੇ ਕੋਈ ਹੋਵੇ ਨਾ, ਉਦਾਂ ਦਾ ਜਵਾਬ ਮਿਲੇ ਤੇ ਫੇਰ ਹੀ ਆ।
ਜੇ ਉਹ ਗਾੜੀ ਬਣੀ ਨਾ ਹਿੰਮਤ ਦੀ, ਪੱਥਰ ਦੀ ਐ ਬਣ ਜਾ ਗਾੜੀ।
ਬਾਕੀ ਮਾਸੀ, ਦੋ ਟਾਈਮ ਜਾਣਾ ਹੀ, ਦੋ ਟਾਈਮ ਪੁੱਛ ਕੇ ਆਉਣਾ। ਕੋਈ ਵੀ ਗੱਲਬਾਤ ਗਾਂਹ ਹੱਥ ਲਾਤਾ ਤੇ ਫਿਰ ਅਸੀਂ ਤੁਹਾਨੂੰ ਵੀ ਪੁੱਛਣਾ ਜੇ। ਐਰਕਾ ਤਾਂ ਅਸੀਂ ਕੁਛ ਨਹੀਂ ਕਿਹਾ।
ਮੇਰੀ ਗੱਲ ਸੁਣ, ਅੱਗੇ ਤੇ ਮੈਂ ਚੱਲ ਕਹਿ ਦਿੰਦੀ ਲੜਾਈ ਦੀ ਮਾਰੀ, ਚੱਲ ਹੋਊ ਪਰੇ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਵਾਂ, ਮੈਂ ਤੇਰੇ ਪਿੱਛੇ ਖਲੋਤੀ ਆ, ਕੋਈ ਗੱਲ ਨਹੀਂ, ਤੂੰ
ਆ
ਚਲੋ।
ਟੈਨਸ਼ਨ ਨਾ ਲੈ।
ਚੱਲ ਤੋਰ ਹਾਂ, ਮੈਂ ਵਾੜ ਕੇ ਜਾਨੀ ਨਾ, ਨਾਲੇ ਸਿੱਧਾ ਸਿੱਧਾ ਕਹਿ ਕੇ ਜਾਨੀ ਆ ਵੀ ਕੋਈ ਵੀ ਗੱਲਬਾਤ ਹੋ ਗਈ ਤੇ ਜ਼ਿੰਮੇਵਾਰ ਤੁਸੀਂ ਹੋਵੋਗੇ।
ਚਲੋ। ਏਦਾਂ ਤਾਂ ਮੂੰਹ ਪੈ ਜਾਣਾ ਵਾ, ਕਹਿਣਾ ਅੱਜ ਇਹਨੂੰ ਘੱਲਤਾ ਵਾ ਤੇ ਚੱਲ ਕੱਲ ਨੂੰ ਫੇਰ ਸਹੀ।
ਚੰਗਾ ਭੈਣ ਜੀ, ਹੁਣ ਮੈਂ ਫਿਰ ਚੱਲਦੀ ਆ।
ਬਹਿ ਜਾ, ਚਾਹ ਨੀ ਪੀਣੀ?
ਨਾ ਭੈਣਾ, ਮੈਨੂੰ ਜਾਣ ਦੇ, ਕੋਈ ਗੱਲ ਨਹੀਂ।
ਬਹਿ ਜਾਓ ਤੇ ਬਹਿ ਜਾਓ।
ਨਹੀਂ, ਹੁਣ ਮੈਂ ਕੀ ਕਰਨਾ ਵਾ, ਮੈਂ ਤੇ ਉਹਦਾ ਪਤਾ ਲੈਣ ਆਈ ਹਾਂ।
ਚੱਲ ਕੁੜੀਏ, ਨਹਾ ਧੋ, ਲੀੜੇ ਲਾਹ ਤੇ ਚੱਲ ਘਰ
ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਜੀ।
ਪਰਿਵਾਰ।
ਅਕਾਲ।
ਬਹਿ ਜਾ ਪ੍ਰੀਤ।
ਨਹੀਂ, ਬਹਿਣਾ ਕੀ ਆ, ਟਾਈਮ ਬੜਾ ਹੋ ਗਿਆ, ਮੈਂ ਜਾਵਾਂ। ਤੇ ਮਾਸੀ ਜੀ, ਹੁਣ ਤੁਸੀਂ ਸਿਆਣੇ ਹੋ, ਹੁਣ ਮੈਂ ਛੱਡ ਚੱਲੀ ਆ ਹਾਲਤ ਇਹਨੂੰ ਨਾਲ ਵੀ ਨਹੀਂ ਖੜ ਸਕਦੀ। ਤੇ ਮਾਸੀ ਨੇ ਵੀ ਇੱਧਰ ਆਉਣਾ ਜਾਣਾ ਤੇ ਉਹਨੇ ਵੀ ਜਾਣਾ ਜੇ। ਕੋਈ ਵੀ ਅਭੀ ਨਬੀ ਹੋਈ ਨਾ ਜਿੱਦਾਂ ਦੀ ਇਹਦੀ ਹਾਲਤ ਸੀ, ਤੇ ਜ਼ਿੰਮੇਵਾਰ ਤੁਸੀਂ ਹੋਵੋਗੇ।
ਭੈਣਾ, ਮੈਂ ਨੀ ਕਿਸੇ ਨੂੰ ਵੀ ਆਂਦੀ, ਜੋ ਮਰਜ਼ੀ ਕਰਨ।
ਹਾਂ, ਚੱਲ ਨੀ ਤੂੰ ਵੀ ਨਹਾ ਧੋ ਕੇ ਕੱਪੜੇ ਬਦਲ ਤੇ ਤੇਰਾ ਘਰ ਵਾ, ਠੀਕ ਆ?
ਮੈਂ ਕਿਸੇ ਨੂੰ ਨੀ ਕੁਛ ਆਂਦੀ।
ਘਰੋਂ ਪੈਰ ਨਹੀਂ ਪੁੱਟਣਾ, ਜੋ ਵੀ ਹੋਊਗਾ ਇੱਥੇ ਨਜਿੱਠੇਂਗੀ।
ਘਰਾਂ 'ਚ ਤਾਂ ਮਾੜੀ ਮੋਟੀ ਹਿਲ ਜੁਲ ਹੁੰਦੀ ਰਹਿੰਦੀ ਆ, ਲੋਕੀ ਤੋਰੀ ਪੈਂਦੇ ਆ।
ਮਾੜੀ ਮੋਟੀ ਸਾਰਿਆਂ ਘਰਾਂ 'ਚ ਹੁੰਦੀ ਆ, ਸਾਡੇ ਵੀ ਹੁੰਦੀ, ਮੇਰੇ ਵੀ ਹੁੰਦੀ। ਮੈਂ ਇਹ ਨਹੀਂ ਕਹਿੰਦੀ ਮੈਂ ਬੜੀ ਚੰਗੀ ਆ ਤੇ ਤੁਹਾਡੇ ਹੀ ਹੁੰਦੀ ਆ, ਪਰ ਐਦਾਂ ਦੀ ਹਿੱਲ ਜੁਲ ਨਹੀਂ ਹੋਣੀ ਚਾਹੀਦੀ ਮੁੜ ਕੇ ਜਿੱਦਾਂ ਦੀ ਹੋਈ ਆ। ਜੇ ਇਹਦੇ ਨੂੰ ਭਰਾ ਨੂੰ ਪਤਾ ਲੱਗ ਜਾਏ, ਰਿਸ਼ਤਿਆਂ 'ਚ ਫਿੱਕ ਪੈਂਦੀ ਕਿ ਨਹੀਂ ਪੈਂਦੀ। ਹੈਂ, ਇੰਨੇ ਪਿਆਰੇ ਰਿਸ਼ਤੇ ਆ, ਫੁੱਲਾਂ ਦੀ ਬਾਹਨਾ, ਇੱਕ ਵਾਰੀ ਗੱਲਾਂ ਬਾਤਾਂ ਨਿਕਲ ਜਾਣ ਨਾ ਤੇ ਮੁੜ ਕੇ ਉਹ ਗੱਲ ਨਹੀਂ ਬਣਦੀ ਕਦੀ ਵੀ।
ਪ੍ਰੀਤ, ਤੇਰੇ ਜਾਣ ਦੀ ਡੇਰੇ ਨਾਲ ਇੱਕੋ ਮੇਕ ਹੋ ਜਾਣਾ, ਵੇਖੀ।
ਉਹ
ਤੇ ਤੁਸੀਂ ਨਾ ਬੁਰੇ ਬਣੋ।
ਚੰਗਾ ਵਾ ਸਗੋਂ ਹੁਣ ਭੈਣ ਜੀ, ਚੰਗਾ ਵਾ ਸਗੋਂ ਹੋ ਜਾਣ ਦੋ।
ਤੁਸੀਂ ਵੱਡੇ ਹੋ, ਖਿੱਚ ਕੇ ਰੱਖਿਆ ਕਰੋ।
ਹਾਂ।
ਜਿੱਥੇ ਇਹਦੀ ਗਲਤੀ ਉੱਥੋਂ ਕਵੋ, ਪਰ ਆਪਣੇ ਮੁੰਡੇ ਨੂੰ ਵੀ ਖਿੱਚੋ ਥੋੜਾ ਜਿਹਾ, ਇੰਨੇ ਉਹਦੀਆਂ ਲਗਾਮਾਂ ਢਿੱਲੀਆਂ ਨਾ ਕਰੋ। ਅਸੀਂ ਉਹਨਾਂ ਨੂੰ ਕਵਾਂਗੇ ਨਾ ਤੇ ਸਾਡੀ ਕਹੀ ਦੁਖਣੀ ਆ, ਸਾਡਾ ਵਾ ਜਵਾਈ ਭਾਈ, ਠੀਕ ਆ?
ਪ੍ਰੀਤ, ਨਾ ਤੇ ਚੱਲਦੀ ਇਹ ਤੇ ਨਾ ਚੱਲਦਾ ਉਹ। ਮੈਂ ਤੇ ਇਹਨਾਂ ਦੇ ਗਾੜੀ ਹੱਥ ਹੀ ਜੋੜਦੀ ਵੀ ਮੈਂ ਨੀ ਤੁਹਾਨੂੰ ਆਂਦੀ ਕੁਛ।
ਕੋਈ ਨੀ, ਜਿੱਦਣ ਕੋਈ ਗੱਲ ਆ ਵੇਖ, ਆ ਬੈਠੀ ਜਿਹਦੇ ਹੱਥ 'ਚ ਰਿਸ਼ਤਾ ਦਿੱਤਾ, ਤੇ ਜੇ ਕੋਈ ਬਹੁਤੀ ਤਾਂ ਤਾਂ ਗੱਲ ਕਰੂਗਾ ਨਾ ਤੇ ਫੇਰ ਮੈਨੂੰ ਦੱਸੀ, ਫਿਰ ਅਸੀਂ ਆ ਜਾਂਗੇ, ਕੋਈ ਨਹੀਂ, ਕਰ ਲਾਂਗੇ ਸਿੱਧਾ ਇਹਨੂੰ।
ਇਹ ਦੋਵੇਂ ਮੈਨੂੰ ਰਾਜੀ ਚਾਹੀਦੇ ਆ।
ਚੱਲ ਪ੍ਰੀਤ, ਬੱਸ ਲੰਘ ਜਾਣੀ, ਚੱਲ ਚੜਾ ਕੇ ਆਵਾਂ।
ਮੇਰੀ ਤਾਂ ਤੂੰ ਟੈਨਸ਼ਨ ਨਾ ਪ੍ਰੀਤ ਲੈ, ਇਹ ਦੋਵੇਂ ਮੈਨੂੰ ਖੁਸ਼ ਚਾਹੀਦੇ ਆ, ਇਹ ਜੋ ਮਰਜ਼ੀ ਆਪਣੇ ਅੰਦਰ ਕਰਨ।
ਚਲੋ ਠੀਕ ਆ।
ਚੱਲ।